ਅੱਜ ਕੱਲ੍ਹ ਜੋ ਲੋਕਾਂ ਨੂੰ Heart ਦੀ ਪ੍ਰੋਬਲਮ ਆ ਰਹੀ ਹੈ ਜਾਂ Heart ਦੇ ਦੌਰੇ ਪੈ ਰਹੇ ਹੈ, ਉਹਦੇ ਵਾਸਤੇ ਇੱਕ ਘਰੇਲੂ ਨੁਸਖਾ ਲਿਖ ਲਓ। ਉਹਦੇ ਵਾਸਤੇ ਲਸਣ ਦੀਆਂ ਦੋ ਥੁਰੀਆਂ ਸਵੇਰ ਉੱਠਣ ਸਾਰ ਕੱਟ ਲਓ। ਕੱਟ ਕੇ ਉਹਨੂੰ ਬਰੀਕ ਬਰੀਕ ਕੱਟ ਕੇ ਅਤੇ ਫਿਰ ਚੱਬ ਕੇ ਉਹਨਾਂ ਨੂੰ ਲੈ ਲਓ ਅਤੇ ਕਦੇ ਵੀ ਤੁਹਾਨੂੰ Heart ਦੀ ਜਾਂ ਦਿਲ ਦੀਆਂ ਜਿਹੜੀਆਂ ਕਲੌਟ ਹੈ ਉਹ ਨਹੀਂ ਹੋਣਗੇ, ਤੁਹਾਨੂੰ ਦਿਲ ਦਾ ਦੌਰਾ ਨਹੀਂ ਪਏਗਾ ਅਤੇ ਇਹ ਸਾਡੀ ਗਰੰਟੀ ਹੈ। ਬਿਲਕੁਲ ਤੁਸੀਂ ਰੋਜ਼ ਵਰਤੋ, ਬਿਨਾਂ ਪੈਸੇ ਲਾਏ ਤੋਂ ਤੁਸੀਂ ਦਿਲ ਦੀਆਂ ਬਿਮਾਰੀਆਂ ਤੋਂ ਬਚ ਸਕਦੇ ਆ। ਤੁਹਾਨੂੰ ਕਦੇ ਵੀ Heart ਦੀ, ਦਿਲ ਦੀ ਦੌਰਾ ਨਹੀਂ ਪਊਗਾ। ਇਹਨਾਂ ਨੂੰ ਵੀ ਕੈਂਸਰ ਹੋ ਗਿਆ ਜਾਂ ਲੀਵ ਲੀਵਰ ਦੀਆਂ ਬਿਮਾਰੀਆਂ ਜਾਂ ਕਿਡਨੀ ਦੀਆਂ ਪ੍ਰੋਬਲਮਾਂ, ਅੰਦਰ ਲੀਵਰ ਨੂੰ ਸੋਜਸ ਹੈ, ਅੰਦਰ ਗੁਰਦਿਆਂ ਨੂੰ ਸੋਜਸ ਹੈ, ਉਹ ਅੰਬਾ ਹਲਦੀ ਦੋ ਗ੍ਰਾਮ ਰੋਜ਼ ਲਓ, ਦੁੱਧ 'ਚ ਉਬਾਲ ਕੇ ਲਓ ਅਤੇ ਤੁਹਾਨੂੰ ਜਿੰਨੀ ਵੀ ਪ੍ਰੋਬਲਮ ਹੈ, ਸੋਜਸ ਹੈ ਅੰਦਰ, ਕਿੰਨੀ ਵੀ ਕੋਈ ਵੀ ਪ੍ਰਕਾਰ ਦੀ ਸੋਜਸ ਹੈ ਜਾਂ ਖੂਨ ਗਾੜਾ ਹੋ ਗਿਆ ਅਤੇ ਦਰਦਾਂ ਹੁੰਦੀਆਂ, ਇਹਦੇ ਨਾਲ ਬਿਲਕੁਲ ਠੀਕ ਹੋ ਜਾਂਦੀਆਂ। ਤੁਸੀਂ ਹਰ ਰੋਜ਼ ਦੋ ਗ੍ਰਾਮ ਅੰਬਾ ਹਲਦੀ ਦੁੱਧ 'ਚ ਉਬਾਲ ਕੇ ਲੈਂਦੇ ਰਹੋ ਅਤੇ ਘਰੇਲੂ ਨੁਸਖੇ ਨੋਟ ਕਰ ਲਓ।
ਮਿੱਤਰ ਪਿਆਰਿਓ, ਅੱਜ ਆਪਣੇ ਨਾਲ ਦੇਸੀ ਵੈਦ ਹਰਪਿੰਦਰ ਸਿੰਘ ਜੀ ਨੇ ਔਰ ਇਹਨਾਂ ਦਾ ਦਾਅਵਾ ਹੈ ਕਿ ਇਹ ਬਿਲਕੁਲ ਘਰੇਲੂ ਨੁਸਖਿਆਂ ਦੇ ਨਾਲ ਬਹੁਤ ਵੱਡੀਆਂ ਵੱਡੀਆਂ ਬਿਮਾਰੀਆਂ ਨੂੰ ਠੀਕ ਕਰ ਦਿੰਦੇ ਨੇ, ਜਿਵੇਂ ਕਿ ਜੋੜਾਂ ਦੇ ਦਰਦ, ਰਸੌਲੀਆਂ, ਗੰਢਾਂ, ਗੰਠੀਆ, ਗੁਰਦਿਆਂ ਦੇ ਰੋਗ, ਦਿਲ ਦੇ ਰੋਗ, ਕੈਂਸਰ। ਇਹਨਾਂ ਦਾ ਦਾਅਵਾ ਹੈ ਕਿ ਇਹ ਸਾਰੇ ਰੋਗ ਬਿਲਕੁਲ ਦੇਸੀ ਦਵਾਈਆਂ ਦੇ ਨਾਲ, ਜੜੀ ਬੂਟੀਆਂ ਦੇ ਨਾਲ ਤੇ ਘਰੇਲੂ ਨੁਸਖਿਆਂ ਦੇ ਨਾਲ ਠੀਕ ਕੀਤੇ ਜਾ ਸਕਦੇ ਨੇ। ਦੇਖੋ, ਇਹ ਦੌਰ ਉਹ ਹੈ ਜਦੋਂ ਹਰ ਬੰਦੇ ਨੂੰ ਕੋਈ ਨਾ ਕੋਈ ਬਿਮਾਰੀ ਚੰਬੜੀ ਹੋਈ ਹੈ, ਹਰ ਬੰਦਾ ਜਿਹੜਾ ਕੋਈ ਨਾ ਕੋਈ ਦਵਾਈ ਖਾ ਰਿਹਾ ਤੇ ਦਵਾਈਆਂ ਨੇ ਹੀ ਘਰ ਪੱਟੇ ਪਏ ਨੇ। ਤੇ ਆਪਾਂ ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਵੈਦ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ।
ਸਤਿ ਸ਼੍ਰੀ ਅਕਾਲ। ਅੱਛਾ, ਇਸ ਤਰ੍ਹਾਂ ਕਿ ਤੁਹਾਡਾ ਜਿਹੜਾ ਦਾਅਵਾ ਹੈ ਕਿ ਤੁਸੀਂ ਦੇਸੀ ਦਵਾਈਆਂ ਨਾਲ ਹੀ ਸਾਰੇ ਇਲਾਜ ਕਰ ਲੈਂਦੇ ਹੋ, ਕੀ ਸੱਚਮੁੱਚ ਜਿਹੜੇ ਦੇਸੀ ਜੜੀ ਬੂਟੀਆਂ ਨੇ ਇਹਨਾਂ 'ਚ ਇਹਨਾਂ ਸਾਰੀਆਂ ਬਿਮਾਰੀਆਂ ਦੇ ਇਲਾਜ ਸੰਭਵ ਹਨ?
ਹਾਂਜੀ, ਦੇਸੀ ਦਵਾਈ ਆਯੁਰਵੈਦਿਕ ਤਾਂ ਬਹੁਤ ਵੱਡਾ ਸਮੁੰਦਰ ਹੈ ਜੀ ਅਤੇ ਇਹਦੇ ਵਿੱਚ ਧਨੰਤਰ ਵੈਦ ਹੋਇਆ ਪਹਿ ਪਹਿਲਾਂ ਤੋਂ ਸ਼ੁਰੂ ਤੋਂ, ਉਹਨਾਂ ਕੁਦਰਤੀ ਮੰਨ ਲਓ ਭਗਵਾਨ ਹੋਇਆ ਆਯੁਰਵੈਦ ਦਾ, ਅਤੇ ਉਹਨਾਂ ਨੇ ਸਾਨੂੰ ਸਾਰਾ ਕੁਛ ਦੱਸਿਆ ਵੀ ਕਿਹੜੀ ਬੂਟੀ ਹੈ, ਕੀ ਨਾਂ ਇਹਦਾ, ਕਿੰਨੇ ਕਿਵੇਂ ਕਿਹੜੇ ਪਹਾੜਾਂ 'ਚ, ਕਿਹੜੇ ਮਾਰੂਥਲ 'ਚ ਜਾਂ ਸਮੁੰਦਰ 'ਚ ਬਹੁਤ ਦਵਾਈਆਂ ਪਾਈਆਂ ਅਤੇ ਉਹ ਦਵਾਈਆਂ ਅਸੀਂ ਮੰਨ ਲਓ ਉਹਨਾਂ ਦੇ ਨਾਂ ਪਤਾ ਅਤੇ ਨਾ ਅਸੀਂ ਦਵਾਈਆਂ ਖੋਜ ਕਰਕੇ ਦਵਾਈਆਂ ਬਣਾਈਆਂ, ਜਿਹੜੀਆਂ ਦਵਾਈਆਂ ਦੇ ਨੁਕਤੇ ਵਰਤੇ ਜਾਂਦੇ ਆ ਅਤੇ ਉਹ ਬਿਲਕੁਲ ਹੰਡਰਡ ਪਰਸੈਂਟ ਆਦਮੀ ਠੀਕ ਹੁੰਦੇ ਆ।
ਹੂੰ ਹੂੰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਤੁਸੀਂ ਕਰ ਲੈਂਦੇ ਹੋ ਦੇਸੀ ਇਹਨਾਂ ਦਵਾਈਆਂ ਨਾਲ?
ਹਰੇਕ ਆਯੁਰਵੈਦਿਕ ਦਵਾਈਆਂ ਨਾਲ ਹਰੇਕ ਤਰ੍ਹਾਂ ਦੀ ਬਿਮਾਰੀ ਨੂੰ ਬਿਲਕੁਲ ਆਦਮੀ ਨੂੰ ਕਿਉਰ ਕੀਤਾ ਜਾ ਸਕਦਾ ਅਤੇ ਆਯੁਰਵੈਦਿਕੀ ਦਵਾਈ ਜੋ ਦਵਾਈਆਂ ਜਿਹੜੀਆਂ ਰੋਗ ਨੂੰ ਪੱਟ ਦਿੰਦੀਆਂ, ਐਲੋਪੈਥੀ 'ਚ ਤਾਂ ਇਹ ਕੋਈ ਵੀ ਕਿਸੇ ਬਿਮਾਰੀ ਦਾ ਕੋਈ ਇਲਾਜ ਨਹੀਂ ਹੁੰਦਾ, ਆਪਰੇਸ਼ਨ ਹੁੰਦਾ ਇੱਕ, ਜਾਂ ਕਿਸੇ ਦਾ ਮੰਨ ਲਓ ਐਕਸੀਡੈਂਟ ਹੋ ਗਿਆ ਉਹਨੂੰ ਜੋੜ ਦਿੱਤਾ ਜਾਂਦਾ ਜਾਂ ਟੈਸਟ ਹੋ ਜਾਂਦੇ ਐਲੋਪੈਥੀ 'ਚ, ਅਤੇ ਪੱਕੀਆਂ ਬਿਮਾਰੀਆਂ, ਵੱਡੀਆਂ ਬਿਮਾਰੀਆਂ ਦਾ ਇਲਾਜ ਐਲੋਪੈਥੀ 'ਚ ਨਹੀਂ ਹੋ ਸਕਦਾ।
ਤੇ ਤੁਸੀਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਜਿਹੜਾ ਹੈ ਉਹ ਦੇਸੀ ਦਵਾਈਆਂ ਨਾਲ ਕਰ ਲੈਂਦੇ ਹੋ?
ਜਿਵੇਂ ਕਿਸੇ ਵੀ ਤਰ੍ਹਾਂ ਦੀਆਂ ਗੰਢਾਂ ਬਾਡੀ 'ਚ ਗੰਢਾਂ ਪੈਦਾ ਹੋ ਜਾਣ, ਇਹ ਵਾਤ ਪਿੱਤ ਕਫ ਤਿੰਨ ਦੋਸ਼ ਵਿਗੜ ਕੇ ਬਾਡੀ 'ਚ ਗੰਢਾਂ ਬਣ ਜਾਂਦੀਆਂ। ਗੰਢਾਂ ਬਣ ਕੇ ਉਹ ਜਦੋਂ ਜ਼ਿਆਦਾ ਗੰਢਾਂ ਰਸੌਲੀਆਂ ਬਣ ਜਾਂਦੀਆਂ ਕਈਆਂ ਭੈਣਾਂ ਨੂੰ, ਫਿਰ ਉਹਨਾਂ ਨੂੰ ਬੱਚਾ ਕਨਸੀਵ ਨਹੀਂ ਹੁੰਦਾ ਜਦੋਂ ਬੱਚੇਦਾਨੀ ਦੇ ਵਿੱਚ ਰਸੌਲੀ ਹੋ ਜਾਂਦੀ ਹੈ। ਇਸ ਕਰਕੇ ਕਿਤੇ ਵੀ ਲੀਵਰ 'ਚ ਗੰਢ ਪੈਦਾ ਹੋ ਗਈ, ਕਿਤੇ ਵੀ ਗੁਰਦਿਆਂ 'ਚ ਜੇ ਗੰਢ ਪੈਦਾ ਹੋ ਜਾਂਦੀ ਹੈ, ਗੰਢਾਂ ਬਣ ਜਾਂਦੀਆਂ ਤੇ ਗੁਰਦੇ ਕੰਮ ਕਰਨਾ ਛੱਡ ਜਾਂਦੇ ਆ, ਉਹਨੂੰ ਡਾਇਲਸਿਸ 'ਤੇ ਲਾ ਦਿੱਤਾ ਜਾਂਦਾ ਹੈ। ਤੇ ਉਹ ਦਵਾਈਆਂ ਦੇ ਕੇ ਅਸੀਂ ਗੰਢਾਂ ਉਹਨੇ ਖਤਮ ਕਰ ਦਿੰਦੇ ਤੇ ਗੁਰਦੇ ਉਹੀ ਕੰਮ ਕਰਨ ਲੱਗ ਜਾਂਦੇ, ਜਿਨ੍ਹਾਂ ਨੂੰ ਡਾਇਲਸਿਸ 'ਤੇ ਲਾਇਆ ਹੁੰਦਾ ਉਹੀ ਮੰਨ ਲਓ ਠੀਕ ਹੋ ਜਾਂਦੇ ਤੇ ਉਹ ਬਿਲਕੁਲ ਵਧੀਆ ਕੰਮ ਕਰਦੇ ਆ ਤੇ ਅਸੀਂ ਪੇਸ਼ੈਂਟ ਠੀਕ ਕਰ ਲਏ ਆ।
ਅੱਛਾ, ਤੁਹਾਡਾ ਇੱਕ ਬਹੁਤ ਵੱਡਾ ਦਾਅਵਾ ਮੈਨੂੰ ਲੱਗਿਆ ਜਿਹੜਾ ਤੁਸੀਂ ਇਹ ਕਿਹਾ ਵੀ ਤੁਸੀਂ ਕੈਂਸਰ ਦਾ ਇਲਾਜ ਵੀ ਆਯੁਰਵੈਦ ਦੇ ਨਾਲ ਦੇਸੀ ਦਵਾਈਆਂ ਨਾਲ ਕਰ ਲੈਂਦੇ ਹੋ। ਕੀ ਇਹ ਸੱਚਮੁੱਚ ਗੱਲ ਠੀਕ ਹੈ, ਕੈਂਸਰ ਦਾ ਇਲਾਜ ਕਰ ਲੈਂਦੇ ਹੋ?
ਕੈਂਸਰ ਦੇ ਪੇਸ਼ੈਂਟ, ਜਿਹੜੇ ਵੀ ਪੇਸ਼ੈਂਟ ਸਾਡੇ ਕੋਲੇ ਆਉਂਦੇ ਆ, ਹਮ ਹਮ ਆ ਕੇ ਮੰਨ ਲਓ ਹਸਪਤਾਲਾਂ ਚੋਂ ਕੈਮੋਥੈਰੇਪੀ, ਰੇਡੀਏਸ਼ਨ ਜਾਂ ਸਾਰਾ tretment ਕਰਨ ਤੋਂ ਬਾਅਦ ਉਹਨਾਂ ਨੂੰ ਜਵਾਬ ਦੇ ਦਿੰਦੇ ਵੀ ਹੁਣ ਇਹਨੂੰ ਘਰੇ ਲੈ ਜਾਓ, ਸੇਵਾ ਕਰ ਲਓ। ਤੇ ਉਹਦੇ ਵਿੱਚੋਂ ਵੀ ਪਚਾਨਵੇਂ ਪਰਸੈਂਟ ਇਹੋ ਜਿਹੇ ਪੇਸ਼ੈਂਟ ਆ ਜਿਹੜੇ ਅਸੀਂ ਕੈਂਸਰ ਦੇ ਪੇਸ਼ੈਂਟ ਠੀਕ ਕੀਤੇ ਆ ਤੇ ਆਦਮੀ ਜਿਨ੍ਹਾਂ ਦੀ ਜਾਨ ਬਚ ਗਈ ਉਹਨਾਂ ਦਾ ਪੁਨਰ ਜਨਮ ਹੋ ਜਾਂਦਾ। ਤੇ ਉਹ ਮੰਨ ਲਓ ਸਾਨੂੰ ਬਹੁਤ ਉਹ ਕਰਦੇ, ਜਦੋਂ ਪੇਸ਼ੈਂਟ ਦੀ ਜਨਮ ਬਚ ਜਾਂਦਾ ਤੇ ਉਹ ਸਾਨੂੰ ਬਹੁਤ ਵਧੀਆ ਲੱਗਦੇ।
ਅੱਛਾ, ਜਿਹੜਾ ਕੈਂਸਰ ਦਾ ਇਲਾਜ ਆ, ਵੇਖੋ ਮੈਡੀਕਲ ਸਾਇੰਸ ਨੇ ਬਹੁਤ ਖੋਜਾਂ ਕਰਨ ਦੀ ਕੋਸ਼ਿਸ਼ ਕੀਤੀ, ਕੈਂਸਰ ਦਾ ਇਲਾਜ ਲੱਭਣ ਦੀ ਕੋਸ਼ਿਸ਼ ਕੀਤੀ, ਤੇ ਤੁਸੀਂ ਜਿਵੇਂ ਦਾਅਵਾ ਕਰਦੇ ਹੋ ਤੁਸੀਂ ਦੇਸੀ ਦਵਾਈਆਂ ਨਾਲ ਹੀ ਕੈਂਸਰ ਠੀਕ ਕਰ ਦਿੰਦੇ ਹੋ, ਤੇ ਫਿਰ ਇਹ ਇਲਾਜ ਕਿੰਨਾ ਕੁ ਮਹਿੰਗਾ ਹੈ ਤੁਹਾਡਾ?
ਇਹ ਤਾਂ ਐਲੋਪੈਥੀ ਨਾਲੋਂ ਤਾਂ ਬਹੁਤ ਸਸਤਾ ਹੈ, ਕਿਉਂਕਿ ਐਲੋਪੈਥੀ 'ਚ ਤਾਂ ਲੱਖਾਂ ਰੁਪਇਆ ਹੁੰਦਾ ਰੋਜ਼ ਦਾ ਖਰਚਾ ਹੁੰਦਾ ਤੇ ਸਾਡਾ ਇੰਨਾ ਖਰਚਾ ਨਹੀਂ ਹੁੰਦਾ। ਪੇਸ਼ੈਂਟ ਨੂੰ ਮੰਨ ਲਓ ਲੋਕ ਦਵਾਈ ਲੈ ਸਕਦੇ ਆ ਤੇ ਆਪਦੀ ਜਾਨ ਬਚਾ ਸਕਦੇ ਆ।
ਹੂੰ ਅੱਛਾ ਡਾਕਟਰ ਸਾਹਿਬ, ਜਿਵੇਂ ਬਿਮਾਰੀਆਂ ਬਹੁਤ ਵੱਡੇ ਪੱਧਰ ਤੇ ਪੈਦਾ ਹੋ ਰਹੀਆਂ ਨੇ, ਹਰ ਇੱਕ ਬੰਦਾ ਕਿਸੇ ਨਾ ਕਿਸੇ ਬਿਮਾਰੀ ਦੇ ਨਾਲ ਮਤਲਬ ਕਿ ਗ੍ਰਸਤ ਹੋ ਚੁੱਕਾ ਹੈ ਤੇ ਹਰ ਬੰਦਾ ਦਵਾਈ ਖਾ ਰਿਹਾ ਹੈ, ਇੰਨੇ ਵੱਡੇ ਪੱਧਰ ਤੇ ਇਹ ਬਿਮਾਰੀਆਂ ਲੋਕਾਂ ਨੂੰ ਹੋ ਕਿਉਂ ਰਹੀਆਂ ਨੇ, ਕਾਰਨ ਕੀ ਹੈ ਇਹਦਾ?
ਹਾਂਜੀ। ਲੋਕਾਂ ਦਾ ਮੰਨ ਲਓ ਖਾਣ ਪੀਣ ਪਹਿਲਾਂ ਵਾਲਾ ਨਹੀਂ ਰਿਹਾ ਤੇ ਜਿਵੇਂ ਫਾਸਟ ਫੂਡ ਆ, ਕੋਲਡ ਡਰਿੰਕ ਲੋਕਾਂ ਨੇ ਇੰਨਾ ਪੀਤਾ, ਫਾਸਟ ਫੂਡ ਜਿੰਨੇ ਜਿੰਨੇ ਵੀ ਤਰ੍ਹਾਂ ਦੇ ਫਾਸਟ ਫੂਡ ਹੈ ਉਹ ਖਾ ਕੇ ਬੱਚਿਆਂ ਨੇ ਆਪਣਾ ਬੇੜਾ ਗਰਕ ਕਰ ਲਿਆ ਸਾਰਿਆਂ ਨੇ। ਕਈਆਂ ਦੇ ਹੁਣ ਲੀਵਰ ਖਰਾਬ ਹੈ, ਕਈਆਂ ਦੇ ਗੁਰਦੇ ਖਰਾਬ ਹੈ, ਕਈਆਂ ਨੂੰ ਕਈ ਰੋਗ ਲੱਗ ਗਏ ਆ, ਅੰਦਰੂਨੀ ਇਹੋ ਜਿਹੇ ਰੋਗ ਲੱਗ ਗਏ ਕਿ ਉਹ ਐਲੋਪੈਥੀ 'ਚ ਠੀਕ ਨਹੀਂ ਹੋ ਰਹੇ ਤੇ ਸਾਡੇ ਕੋਲੇ ਆਉਂਦੇ ਆ ਪੇਸ਼ੈਂਟ ਤੇ ਉਹ ਅਸੀਂ ਉਹਨਾਂ ਨੂੰ ਕਿਉਰ ਕਰ ਦਿੰਦੇ ਹਾਂ।
ਹੂੰ ਅੱਛਾ ਡਾਕਟਰ ਸਾਹਿਬ, ਜਿਹੜਾ ਤੁਸੀਂ ਜਿਵੇਂ ਕਿਹਾ ਫਾਸਟ ਫੂਡ ਖਾਣ ਦੇ ਨਾਲ ਇਹ, ਔਰ ਜਿੰਨੇ ਵੱਡੇ ਪੱਧਰ ਤੇ ਫਿਰ ਇਹ ਫਾਸਟ ਫੂਡ ਸਾਰੇ ਲੋਕ ਖਾ ਰਹੇ ਨੇ, ਫਿਰ ਇਹ ਇਹਦਾ ਮਤਲਬ ਕਿ ਆਉਣ ਵਾਲੇ ਟਾਈਮ 'ਚ ਭਵਿੱਖ ਫਿਰ ਮਾੜਾ ਹੀ ਹੈ।
ਹਾਂਜੀ, ਇਹ ਫਾਸਟ ਫੂਡ ਖਾਣ ਨਾਲ ਇੱਕ ਦਿਨ 'ਚ ਤਾਂ ਨਹੀਂ ਹੁੰਦਾ, ਹੌਲੀ ਹੌਲੀ ਜਿਹਨੇ ਲਗਾਤਾਰ ਦਸ ਪੰਦਰਾਂ ਸਾਲ ਖਾਧਾ ਉਹਨਾਂ ਨੂੰ ਅੰਦਰ ਉਹਨਾਂ ਦੇ ਬਿਲਕੁਲ ਕਮਜ਼ੋਰ ਹੋ ਜਾਂਦੇ ਆ ਤੇ ਉਹਨਾਂ ਨੂੰ ਕਈ ਲੀਵਰ ਦੀਆਂ ਜਾਂ ਗੁਰਦਿਆਂ ਦੀਆਂ ਬਿਮਾਰੀਆਂ ਇਹੋ ਜਿਹੀਆਂ ਲੱਗ ਜਾਂਦੀਆਂ ਕਿ ਬੱਚੇ ਉਹ ਬਿਲਕੁਲ ਸਹੀ ਨਹੀਂ ਰਹਿ ਸਕਦੇ।
ਹੂੰ ਅੱਛਾ, ਤੁਸੀਂ ਜਿਸ ਤਰ੍ਹਾਂ ਇਹ ਆਯੁਰਵੇਦ ਦੇਸੀ ਦਵਾਈਆਂ ਨਾਲ ਇਲਾਜ ਕਰਦੇ ਹੋ, ਤੇ ਆਮ ਤੌਰ ਤੇ ਲੋਕਾਂ ਦਾ ਇਹ ਕਹਿਣਾ ਹੈ ਵੀ ਕੁਝ ਵੈਦ ਇਹੋ ਜਿਹੇ ਹੁੰਦੇ ਨੇ ਜਿਹੜੇ ਦੇਸੀ ਦਵਾਈਆਂ ਦੇ ਵਿੱਚ ਕੋਈ ਨਾ ਕੋਈ ਨਸ਼ਾ ਪਾਤਾ, ਮੰਨ ਲਓ ਕਿਸੇ ਨੂੰ ਜੋੜਾਂ ਦੇ ਦਰਦ ਨੇ, ਜਾਂ ਜੋੜ ਪੀੜ ਕਰਦੇ ਨੇ ਜਾਂ ਹੋਰ ਇਹੋ ਜਿਹੀਆਂ ਬਿਮਾਰੀਆਂ, ਤਾਂ ਉਹ ਕਹਿੰਦੇ ਵੀ ਉਹਦੇ ਵਿੱਚ ਕੋਈ ਨਾ ਕੋਈ ਦਵਾਈ 'ਚ ਨਸ਼ਾ ਪਾਇਆ ਹੁੰਦਾ, ਉਹਦੇ ਨਾਲ ਕੁਝ ਕੁ ਦਿਨ ਬੰਦੇ ਨੂੰ ਐਂ ਲੱਗਦਾ ਵੀ ਮੈਂ ਤਾਂ ਠੀਕ ਹੋ ਗਿਆ, ਉਹ ਤਾਂ ਮਤਲਬ ਭੱਜਣ ਲੱਗ ਜਾਂਦਾ, ਤੇ ਥੋੜੇ ਦਿਨਾਂ ਬਾਅਦ ਜਦੋਂ ਉਹ ਦਵਾਈ ਛੱਡਦਾ ਤਾਂ ਉਹਦਾ ਫੇਰ ਪਹਿਲਾਂ ਵਾਲਾ ਹੀ ਹਾਲ ਹੋ ਜਾਂਦਾ। ਕੀ ਤੁਹਾਡੀ ਦਵਾਈ 'ਚ ਕੋਈ ਐਦਾਂ ਦਾ ਕੋਈ ਨਸ਼ਾ ਵਗੈਰਾ ਵੀ ਹੁੰਦਾ?
ਨਹੀਂ ਨਹੀਂ, ਅਸ ਆਯੁਰਵੇਦ ਦੇ ਵਿੱਚ ਅਸੀਂ ਦਵਾਈਆਂ ਦਵਾਈਆਂ ਬਾਹਰ ਜਾਂਦੀਆਂ ਰਹਿੰਦੀਆਂ, ਟੈਸਟ ਹੁੰਦੀਆਂ ਰਹਿੰਦੀਆਂ, ਅਤੇ ਇਹ ਇਹਦੇ ਵਿੱਚ ਅਸੀਂ ਕੋਈ ਵੀ ਐਲੋਪੈਥੀ ਨਹੀਂ ਯੂਜ ਕਰਦੇ। ਐਲੋਪੈਥੀ ਤਾਂ ਨੁਕਸਾਨਦਾਇਕ ਪਹਿਲਾਂ ਹੀ ਹੁੰਦੀ ਹੈ ਅਤੇ ਉਹ ਅਸੀਂ ਨਹੀਂ ਯੂਜ ਕਰਦੇ। ਅਸੀਂ ਦਵਾਈਆਂ ਬਿਲਕੁਲ ਆਯੁਰਵੈਦਿਕ, ਹੰਡਰਡ ਪਰਸੈਂਟ ਪਿਓਰ ਆਯੁਰਵੈਦਿਕ ਦਵਾਈਆਂ ਵਰਤਦੇ ਹਾਂ, ਜੋ ਯੋਗ ਬਣਾਏ ਜਾਂਦੇ ਆ ਅਤੇ ਬਿਲਕੁਲ ਠੀਕ ਹੋ ਜਾਂਦੇ ਪੇਸ਼ੈਂਟ।
ਨਹੀਂ, ਆਯੁਰਵੇਦ ਤਾਂ ਤੁਸੀਂ, ਐਲੋਪੈਥੀ ਤੁਸੀਂ ਨਹੀਂ ਵਰਤਦੇ, ਪਰ ਕੋਈ ਹੋਰ ਨਸ਼ਾ ਵੀ ਵਰਤਦੇ ਹੋ ਦਵਾਈਆਂ ਦੇ ਵਿੱਚ, ਜਿਹੜਾ ਕੋਈ ਨਸ਼ੇ ਵਾਲੀਆਂ ਚੀਜ਼ਾਂ?
ਨਾ, ਬਿਲਕੁਲ ਨਸ਼ਾ ਨਹੀਂ ਹੁੰਦਾ, ਕਿਉਂਕਿ ਉਹ ਤਾਂ ਫਿਰ ਨਸ਼ਾ ਨਸ਼ਾ ਤਾਂ ਨਸ਼ਾ ਹੀ ਹੁੰਦਾ ਨਾ।
ਹੂੰ
ਅਸੀਂ ਬਿਲਕੁਲ ਨਸ਼ਾ ਨਹੀਂ ਵਰਤਦੇ। ਦਵਾਈਆਂ ਪੇਸ਼ੈਂਟ ਨੂੰ ਠੀਕ ਕਰਨ ਵਾਸਤੇ, ਉਠਾਉਣ ਵਾਸਤੇ ਹੁੰਦੀਆਂ, ਅਤੇ ਨਸ਼ਾ ਬਿਲਕੁਲ ਨਹੀਂ ਵਰਤਿਆ ਜਾਂਦਾ, ਕਿਉਂਕਿ ਦਵਾਈਆਂ ਚੈੱਕ ਹੁੰਦੀਆਂ ਰਹਿੰਦੀਆਂ, ਬਾਹਰ ਜਾਂਦੀਆਂ ਰਹਿੰਦੀਆਂ ਦਵਾਈਆਂ, ਚੈੱਕਅਪ ਹੁੰਦੇ ਹੀ ਰਹਿੰਦੇ ਦਵਾਈਆਂ ਦੇ।
ਤੁਸੀਂ ਕਿੰਨੇ ਕੁ ਟਾਈਮ ਦਾ ਕੰਮ ਕਰਦੇ ਹੋ ਇਹ ਦੇਸੀ ਦਵਾਈਆਂ ਦਾ?
ਐਂ ਪਹਿਲਾਂ ਸਾਡੇ ਫਾਦਰ ਸਾਹਿਬ ਸੀਗੇ ਅਤੇ ਹੁਣ ਮੈਂ, ਮੈਨੂੰ ਪੰਜਾਹ ਸਾਲ ਤਾਂ ਮੈਨੂੰ ਹੋ ਗਏ।
ਹੂੰ
ਅਤੇ ਉਹਨਾਂ ਮੈਂ ਸ਼ੁਰੂ ਤੋਂ ਹੀ ਇਹਦੇ ਨਾਲ ਹੀ ਜੁੜਿਆ ਹੋਇਆ ਕਿ ਬਾਪੂ ਜੀ ਦੀ ਉਮਰ ਸੌ ਸਾਲ ਉਹ ਹੋ ਕੇ ਚਲੇ ਗਏ ਅਤੇ ਉਹਨਾਂ ਦਾ ਸੌ ਸਾਲ ਦਾ ਤਜਰਬਾ ਮੇਰੇ ਕੋਲ ਹੈਗਾ ਸਾਰਾ।
ਅੱਛਾ, ਪੰਜਾਹ ਸਾਲ ਹੋ ਗਏ ਤੁਹਾਨੂੰ। ਅੱਛਾ, ਤੇ ਪੰਜਾਹ ਸਾਲ ਤੁਹਾਨੂੰ ਹੋ ਗਏ।
ਹਾਂਜੀ।
ਅੱਛਾ, ਤੁਸੀਂ ਕਿਹੜੀ ਕਿਹੜੀ ਜਗ੍ਹਾ ਦੇ ਉੱਪਰ ਫਿਰ ਤੁਸੀਂ ਦੇਸੀ ਦਵਾਈਆਂ ਦਾ ਇਲਾਜ ਕਰਨ ਦਾ ਕੰਮ ਕਰਦੇ ਹੋ?
ਇੱਕ ਤਾਂ ਕੁਹਾੜਾ ਲੁਧਿਆਣਾ ਰਮਨ ਕੈਂਸਰ ਸੁਸਾਇਟੀ ਦੇ ਸਾਡਾ ਹੋਸਪਿਟਲ ਹੈ, ਅਤੇ ਕੁਹਾੜੇ ਇੱਕ ਇੱਥੇ ਚੰਦ ਪੁਰਾਣੇ ਤੇ ਅਸੀਂ ਹੋਸਪਿਟਲ ਬਾਅਦ 'ਚ ਲਿਆ ਸੀਗਾ ਅਤੇ ਬਣਿਆ ਬਣਾਇਆ ਹੋਸਪਿਟਲ, ਹਾਂ, ਉਸ ਨਾਂ 'ਤੇ ਰਮਨ ਕੈਂਸਰ ਸੁਸਾਇਟੀ ਦੇ ਨਾਂ 'ਤੇ ਪਹਿਲਾਂ ਹੋਸਪਿਟਲ ਚੱਲਦਾ ਅਤੇ ਇਸੇ ਨਾਂ 'ਤੇ ਚੱਲਦੇ ਆ।
ਹੂੰ ਹੂੰ ਮਿੱਤਰ ਪਿਆਰੋ, ਤੁਸੀਂ ਸੁਣਿਆ ਵੈਦ ਹਰਪਿੰਦਰ ਸਿੰਘ ਹੋਰਾਂ ਨੇ ਤੁਹਾਨੂੰ ਕਈ ਗੱਲਾਂ ਦੱਸੀਆਂ ਨੇ। ਮੈਨੂੰ ਲੱਗਦਾ ਜੇਕਰ ਤੁਸੀਂ ਧਿਆਨ ਨਾਲ ਸੁਣੀਆਂ ਨੇ ਤਾਂ ਲਾਜ਼ਮੀ ਤੁਹਾਡੇ ਕੰਮ ਆਉਣ ਵਾਲੀਆਂ ਗੱਲਾਂ ਨੇ, ਤੁਹਾਡੇ ਫਾਇਦੇ ਦੀਆਂ ਗੱਲਾਂ ਨੇ। ਔਰ ਦੇਸੀ ਦਵਾਈਆਂ ਦਾ ਇਹ ਦਾਅਵਾ ਕੀਤਾ ਜਾਂਦਾ ਹੈ ਆਯੁਰਵੇਦ ਵੱਲੋਂ ਕਿ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਤੇ ਪੁਖਤਾ ਜੜ ਤੱਕ ਇਹ ਇਲਾਜ ਕਰਦੀਆਂ ਨੇ। ਵੈਸੇ ਇਹ ਦੇਸੀ ਦਵਾਈਆਂ ਦਾ ਕੋਈ ਸਾਈਡ ਇਫੈਕਟ ਵੀ ਹੁੰਦੇ ਆ, ਜਿਵੇਂ ਕਿ ਐਲੋਪੈਥੀ ਦੇ ਹੁੰਦੇ ਆ?
ਨਹੀਂ, ਆਯੁਰਵੈਦਿਕ ਦਵਾਈਆਂ ਜਿਹੜੇ ਯੋਗ ਸਹੀ ਬਣੇ ਆ ਉਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਅਤੇ ਆਯੁਰਵੈਦਿਕ ਦਵਾਈਆਂ ਨਹੀਂ ਕੋਈ ਸਾਈਡ ਇਫੈਕਟ ਕਰਦੀਆਂ।
ਹੂੰ
ਜੇ ਓਵਰਡੋਜ਼ ਹੋਣ, ਮੰਨ ਲਓ ਜੇ ਗਲਤ ਓਵਰਡੋਜ਼ ਹੀ ਹੋ ਗਈ ਤਾਂ ਕੋਈ ਵੀ ਦਵਾਈ ਸਾਈਡ ਇਫੈਕਟ ਕਰ ਸਕਦੀ।
ਹੂੰ ਹੂੰ ਜਿਵੇਂ ਇੱਕ ਬੜਾ ਵੱਡਾ ਰੌਲਾ ਪਿਆ ਕਿ ਜਿਹੜੀ ਕਰੋਨਾ ਤੋਂ ਵੈਕਸੀਨ ਲਵਾਈ ਲੋਕਾਂ ਨੇ, ਕੋਵੀਸ਼ੀਲਡ, ਉਹ ਸਾਰੇ ਮੀਡੀਏ 'ਚ ਆ ਗਿਆ, ਉਹ ਕੰਪਨੀ ਨੇ ਮੰਨ ਲਿਆ ਵੀ ਹਾਂ ਵੀ ਇਹਦੇ ਨਾਲ ਨੁਕਸਾਨ ਹੁੰਦਾ। ਕੰਪਨੀ ਨੇ ਮਤਲਬ ਕਿ ਉਹ ਜਿਹੜਾ ਟੀਕਾ ਉਹਨਾਂ ਨੇ ਬਾਜ਼ਾਰਾਂ 'ਚ ਭੇਜਿਆ ਹੋਇਆ ਸੀ ਉਹ ਵੀ ਵਾਪਸ ਮੰਗਾ ਲਿਆ। ਤਾਂ ਤੁਹਾਨੂੰ ਲੱਗਦਾ ਕਿ ਇਹ ਕੋਵੀਸ਼ੀਲਡ ਟੀਕਾ ਜਿਨ੍ਹਾਂ ਨੇ ਲਵਾਇਆ ਕਰੋਨਾ ਤੋਂ, ਵੀ ਉਹਨਾਂ ਨੂੰ ਅੱਜ Heart ਦੀ ਜਾਂ ਦੂਜੀਆਂ ਬਿਮਾਰੀਆਂ ਫੇਸ ਕਰਨੀਆਂ ਪੈ ਸਕਦੀਆਂ?
ਹਾਂਜੀ, ਉਹਨਾਂ ਵਾਸਤੇ ਅਰਜਨ ਦਾ ਸੱਕ ਹੈ। ਜਿਵੇਂ ਅਰਜਨ ਦੇ ਸੱਕ ਦੀ ਮੰਨ ਲਓ ਸੱਕ ਤੋਂ ਪਿਸਾ ਲਓ ਪੰਸਾਰੀ ਤੋਂ ਲੈ ਕੇ ਅਤੇ ਉਹਦੀ ਚਾਹ ਬਣਾ ਕੇ ਪੀਓ, ਅਤੇ ਇੱਕ ਲਸਣ ਹੈ, ਲਸਣ ਦੀਆਂ ਦੋ ਥੁਰੀਆਂ ਲੈਂਦੇ ਰਹੋ, ਉਹਦੇ ਨਾਲ ਖੂਨ ਦਾ ਕਲੌਟ ਨਹੀਂ ਬਣਦਾ, ਖੂਨ ਜੰਮਦਾ ਨਹੀਂ, ਤੇ ਉਹਦੇ ਵਾਸਤੇ ਤੁਸੀਂ ਉਹਦੇ ਦੌਰੇ ਤੋਂ, ਦਿਲ ਦੇ ਦੌਰੇ ਤੋਂ ਬਚ ਸਕਦੇ ਆ। ਤੇ ਉਹ ਮੰਨ ਲਓ ਕੁਛ ਵੀ ਨਹੀਂ ਕਰੇਗਾ ਤੁਹਾਨੂੰ ਆਦਮੀ, ਕੋਈ ਵੀ ਆਦਮੀ ਜੇ ਦੋ ਚੀਜ਼ਾਂ ਲੈਂਦਾ ਰਹੂਗਾ ਤੇ ਉਹਨੂੰ ਹਾ ਦਿਲ ਦੀਆਂ ਬਿਮਾਰੀਆਂ ਤੋਂ, ਦਿਲ ਦੇ ਦੌਰੇ ਤੋਂ ਬਚ ਸਕਦਾ ਤੇ ਉਹ ਉਹਦਾ ਨੁਕਸਾਨ ਨਹੀਂ ਹੋਏਗਾ।
ਵੈਸਾ ਇੱਕ ਨਾ ਗੁਰਦੇ ਬਹੁਤ ਵੱਡੇ ਪੱਧਰ ਤੇ ਲੋਕਾਂ ਦੇ ਖਰਾਬ ਹੋ ਰਹੇ ਆ, ਤੇ ਇਹ ਗੁਰਦੇ ਇੰਨੀ ਵੱਡੇ ਪੱਧਰ ਤੇ ਖਰਾਬ ਹੋਣ ਦਾ ਕਾਰਨ ਕੀ ਹੈ?
ਹਾਂਜੀ, ਗੁਰਦਿਆਂ 'ਚ ਜਾਂ ਤਾਂ ਜਿਨ੍ਹਾਂ ਦੇ ਗੁਰਦਿਆਂ 'ਚ ਗੰਢਾਂ ਬਣ ਜਾਂਦੀਆਂ, ਕਈਆਂ ਦੇ ਪਥਰੀਆਂ ਹੁੰਦੀਆਂ, ਵਾਰ-ਵਾਰ ਪਥਰੀਆਂ ਪਥਰੀਆਂ ਹੋਣ ਨਾਲ ਗੁਰਦੇ ਖਰਾਬ ਹੋ ਜਾਂਦੇ ਆ। ਗੁਰਦਿਆਂ ਵਿੱਚ ਪਾਣੀ ਦੀਆਂ ਗੰਢਾਂ ਬਣ ਜਾਂਦੀਆਂ ਜਾਂ ਮਾਸ ਦੀਆਂ ਗੰਢਾਂ ਬਣ ਜਾਂਦੀਆਂ, ਉਹਦੇ ਨਾਲ ਗੁਰਦੇ ਖਰਾਬ ਹੋ ਜਾਂਦੇ ਆ। ਉਹਦੇ 'ਚ ਆਮ ਤੌਰ 'ਤੇ ਐਲੋਪੈਥੀ ਵਿੱਚ ਉਹਨੂੰ ਗੁਰਦਾ ਬਦਲਣ ਦੀ ਸਲਾਹ ਦਿੱਤੀ ਜਾਂਦੀ ਵੀ ਇਹਦਾ ਗੁਰਦਾ ਬਦਲਣਾ ਪਊ ਜਾਂ ਡਾਇਲਸਿਸ 'ਤੇ ਚਲਿਆ ਜਾਂਦਾ ਪੇਸ਼ੈਂਟ। ਉਹ ਵਾਸਤੇ ਅਸੀਂ ਜਿਹੜੀ ਦਵਾਈਆਂ ਤਿਆਰ ਕੀਤੀਆਂ, ਗੁਰਦਿਆਂ 'ਚੋਂ ਗੰਢਾਂ ਹੋ ਗਈਆਂ ਜਾਂ ਗੁਰਦਿਆਂ ਕ੍ਰੇਟੀਨਿਨ ਵਧਣ ਲੱਗ ਜਾਂਦਾ, ਉਹ ਦਵਾਈਆਂ ਅਸੀਂ ਜਿਹੜੀਆਂ ਤਿਆਰ ਕੀਤੀਆਂ, ਉਹਦੇ ਨਾਲ ਗੁਰਦੇ ਬਿਲਕੁਲ ਗੰਢਾਂ ਖਤਮ ਹੋ ਜਾਂਦੀਆਂ ਅਤੇ ਆਦਮੀ ਠੀਕ ਹੋ ਜਾਂਦਾ। ਕਈਆਂ ਲੋਕਾਂ ਦੇ ਲੀਵਰ ਫੇਲ ਹੋ ਜਾਂਦੇ ਆ, ਕਈ ਬਿਮਾਰੀਆਂ ਇਹੋ ਜਿਹੀਆਂ ਜਿਹੜੀਆਂ ਦਵਾਈਆਂ, ਤੇਜ਼ ਦਵਾਈਆਂ, ਐਲੋਪੈਥੀ ਦਵਾਈਆਂ ਖਾਣ ਨਾਲ ਵੀ ਲੀਵਰ ਫੇਲ ਹੋ ਜਾਂਦੀ, ਲੀਵਰ ਬਦਲਣ ਤੱਕ ਦੀ ਸਲਾਹ ਦਿੱਤੀ ਜਾਂਦੀ ਵੀ ਲੀਵਰ ਲਿਆਓ ਚੇਂਜ।
ਹੂੰ
ਉਸ ਕਰਕੇ ਅਸੀਂ ਇਹੋ ਜਿਹੀਆਂ ਦਵਾਈਆਂ ਤਿਆਰ ਕੀਤੀਆਂ ਜਿਹੜਾ ਲੀਵਰ ਬਦਲਣਾ ਹੀ ਨਹੀਂ ਪੈਂਦਾ ਅਤੇ ਉਹੀ ਲੀਵਰ ਬਿਲਕੁਲ ਠੀਕ ਹੋ ਜਾਂਦਾ ਅਤੇ ਆਦਮੀ ਨੂੰ ਬਦਲਾਉਣ ਦੀ ਲੋੜ ਨਹੀਂ ਪੈਂਦੀ ਅਤੇ ਉਹੀ ਆਦਮੀ ਉਹੀ ਲੀਵਰ ਬਿਲਕੁਲ ਹੰਡਰਡ ਪਰਸੈਂਟ ਕਾਮਯਾਬ ਹੋ ਜਾਂਦਾ।
ਹੂੰ ਮਿੱਤਰ ਪਿਆਰੇ, ਤੁਸੀਂ ਸੁਣਿਆ ਵੈਦ ਹਰਪਿੰਦਰ ਸਿੰਘ ਜੀ ਹੋਰਾਂ ਨੂੰ, ਉਹਨਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਨੇ। ਤੁਹਾਨੂੰ ਇਹ ਕਿੱਦਾਂ ਦੇ ਲੱਗੇ, ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Live Sach TV. ਮੇਰੇ ਨਾਲ ਕੈਮਰੇ ਤੇ ਅਮਰਜੋਤ ਸਿੰਘ। ਬਹੁਤ ਮਿਹਰਬਾਨੀ, ਸ਼ੁਕਰੀਆ।